ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਵਾਟ ਮੁਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ। ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ, ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵੰਦਾ। ਸਾਡੇ ਬਾਪੂ ਦਾ ਜੀਵਨ ਪੜ੍ਹਿਓ, ਸਾਲ 'ਚ ਇੱਕ ਵਾਰੀ ਚੇਤਾ ਆਉਂਦਾ, ਜਦੋਂ ਪੋਹ ਦੇ ਦਿਨ ਆਉਂਦੇ ਉਦੋਂ ਸਾਰੇ ਬੈਠੇ ਹੁੰਦੇ, ਅੱਖਾਂ 'ਚ ਪਾਣੀ ਤੇ ਪੜ੍ਹਿਆ ਜਾਂਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ। ਤੇ ਅੱਜ ਅਗਲੇ ਚੁਣ ਚੁਣ ਕੇ ਜਲੂਸ ਕੱਢਣ ਦਾ ਵੀ ਜਿਹੜਾ ਗੁਰੂ ਕਾ ਵਜ਼ੀਰ, ਰਾਜੇ ਦਾ ਵਜ਼ੀਰ ਆ, ਫਿਰ ਕੀ ਅਸੀਂ ਗਰੀਬ ਆਪਦੇ ਘਰੇ ਆ, ਆਪਦੀ ਕਰਕੇ ਖਾ ਲਾਂਗੇ। ਲੋਕੀ ਕਿਹੜਾ ਵੀ ਸਾਰੇ ਵੀ ਪਾਠ ਕਰਦੇ ਆ, ਕਿੰਨੇ ਤੁਹਾਡੇ ਚ ਵੀਰ ਰਕਸ਼ਾ ਚਲਾਉਂਦੇ, ਰੇਹੜੀ ਚਲਾਉਂਦੇ, ਜਾਣ ਬੁੱਝ ਕੇ ਇਹ ਲੋਕ ਘਰ 'ਚ ਜਾ ਜਾ ਕੇ ਸਾਡਾ ਜਲੂਸ ਕੱਢਦੇ ਪਏ ਵੀ ਅਸੀਂ ਏਡੇ ਕੰਗਾਲ ਹੋ ਗਏ। ਜਿਹੜੇ ਗੁਰਦੁਆਰਾ ਸਾਹਿਬ ਨੂੰ 25-25 ਕਰੋੜ ਦਾ ਸੋਨਾ ਚੜਾ ਸਕਦੇ, ਕੀ ਨਹੀਂ ਕਰ ਸਕਦੇ? ਆਖੋ ਸਤਨਾਮ। ਜਿਹੜੀ ਕੌਮ ਭੁੱਖਿਆਂ ਵਾਸਤੇ ਕਰੋੜਾਂ ਦੇ ਲੰਗਰ ਲਾ ਸਕਦੀ, ਕੀ ਨਹੀਂ ਕਰ ਸਕਦੀ? ਆਖੋ ਸਤਨਾਮ। ਸਾਡੇ ਕੋਲ ਕੀ ਨਹੀਂ ਹੈਗਾ, ਪਰ ਅਗਲੇ ਜਾਣ ਬੁੱਝ ਕੇ ਆਉਣ ਵਾਲੀ ਪੀੜ੍ਹੀ ਨੂੰ ਦੱਸੀ ਜਾਂਦੇ ਵੀ ਇਹ ਤੇ ਐਵੇਂ ਹੀ ਆ। ਮਹਾਰਾਜਾ ਰਣਜੀਤ ਸਿੰਘ ਨੇ ਕੁੱਤੇ ਦੇ ਗਲ 'ਚ ਸੋਨੇ ਦੇ ਕੈਂਠੇ ਪਾ ਛੱਡੇ, ਗੱਜ ਕੇ ਆਖੋ ਸਤਨਾਮ। ਇਹੋ ਜਿਹੀ ਚੜ੍ਹਦੀ ਕਲਾ 'ਚ ਆਪਾਂ ਰਹਿਣ ਵਾਲੇ ਤੇ ਅੱਜ ਕਿੰਨੀ ਕੁ ਢਹਿੰਦੀ ਕਲਾ। ਜਿਹਨੂੰ ਕੋਈ ਸੱਦਦਾ ਨਹੀਂ, ਜਿਹਦੇ ਕੋਲ ਗਰੀਬੀ, ਉਹ ਕਹੂਗਾ ਮੈਂ ਧਰਮ ਹੀ ਛੱਡ ਦੇਣਾ। ਆਖੋ ਸਤਨਾਮ। ਮੈਂ ਅੱਜ ਲੱਗਾ ਗਾਤਰਾ ਲਾਉਣ, ਮੈਂ ਪੱਗ ਲਾਹ ਦੇਣੀ, ਮੈਂ ਮਰ ਜਾਣਾ ਏ। ਤੇ ਜੇ ਤੂੰ ਗੁਰੂ ਨੂੰ ਛੱਡ ਕੇ ਮਰਨਾ ਏ ਤੇ ਬਾਣੀ ਤੇ ਉਦਾਂ ਹੀ ਕਹਿਣ ਦਈ ਹੈ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ, ਵੀ ਮਰੇ ਹੀ ਆਓ ਜਿਨ੍ਹਾਂ ਦਾ ਰੱਬ ਦੇ ਨਾਲ ਪਿਆਰ ਕੋਨੀ। ਗੱਜ ਕੇ ਆਖੋ ਸਤਨਾਮ। ਇਹ ਕਥਾ ਆਰੰਭ ਹੋ ਰਹੀ ਸੀ ਤ੍ਰਿਸ਼ਨਾ ਤੋਂ। ਗੁਰੂ ਕੇ ਪਿਆਰੇ ਰਾਗੀ ਗਾ ਕੇ ਗਏ, ਸਾਰੀ ਖੇਡ ਤ੍ਰਿਸ਼ਨਾ ਦੀ ਆ, ਭੁੱਖ ਦਾ, ਆਸ, ਚਿੰਤਾ, ਇਹਦੇ ਵਿੱਚੋਂ ਕਈ ਸਾਖਾਂ ਨਿਕਲਦੀਆਂ। ਤੇ ਭਾਈ ਸਾਹਿਬ ਗਾ ਰਹੇ ਸੀ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਕਿਤੇ ਰਾਗੀ ਮਨਸਾ ਸਿੰਘ ਨੂੰ ਪੜ੍ਹਿਓ, ਮਹਾਰਾਜਾ ਰਣਜੀਤ ਸਿੰਘ ਉਹਦੇ ਘਰੇ ਗਿਆ ਹੈ। ਆਪ ਜਾ ਕੇ ਮੌਜੂਦਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਿਹੜਾ ਹੋਵੇ, ਅਗਲੇ ਦਾ ਬੂਹਾ ਖੜਕਾ ਕੇ ਕਹਿੰਦਾ, ਗੁਰਮੁਖਾ ਦੱਸ ਤੇਰੀ ਕੋਠੀ ਪਾ ਦਈਏ, ਤੈਨੂੰ ਲੈ ਦਈਏ ਹਾਥੀ ਘੋੜੇ, ਸੋਨੇ ਦੇ ਭਾਂਡੇ ਤਵੇ ਬਣਾ ਦਈਏ। ਤੇ ਇੱਕੋ ਗੱਲ ਕਹੀ ਸੀ, ਕਹਿੰਦੇ ਜੀ ਆਇਆਂ ਨੂੰ, ਬਹੁਤ ਧੰਨਵਾਦ ਸ਼ੇਰੇ ਪੰਜਾਬ, ਤੂੰ ਨਜ਼ਰ ਕੀਤੀ ਗੁਰੂ ਦੇ ਵਜ਼ੀਰ ਤੇ, ਗੁਰੂ ਘਰ ਦੇ ਰਾਗੀ ਸਿੰਘ ਤੇ, ਪਰ ਤੇਰਾ ਧੰਨਵਾਦ। ਪਰ ਇੱਕ ਗੱਲ ਯਾਦ ਰੱਖੀ, ਇੱਕ ਬੀਬੀ ਦੇ ਦੋ ਖਸਮ ਨਹੀਂ ਹੁੰਦੇ। ਆਖੋ ਵਾਹਿਗੁਰੂ। ਇੱਕ ਨਾਲ ਹੀ ਲਾਵਾਂ ਲਈਆਂ ਜਾਂਦੀਆਂ ਏ। ਕਹਿੰਦਾ ਮੈਂ ਸਮਝਿਆ ਨਹੀਂ। ਕਹਿੰਦੇ ਸਮਝਾਉਣ ਲਈ ਤੇ ਤੈਨੂੰ ਆਖਿਆ ਏ ਵੀ ਜਲ ਪਾਣੀ ਛਕ, ਤੇਰਾ ਸਤਿਕਾਰ, ਤੂੰ ਰਾਜਾ ਏ।
ਪਰ ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਏ, ਤੂੰ ਇੱਕ ਖਿੱਤੇ ਦਾ ਰਾਜਾ ਏ, ਜਿਹਦੇ ਕੋਲ ਬਹਿ ਕੇ ਸਵੇਰੇ ਮੈਂ ਵਾਜਾ ਵਜਾਉਣਾ, ਸਾਰੀ ਸ੍ਰਿਸ਼ਟੀ ਦਾ ਰਾਜਾ ਏ। ਆਖੋ ਸਤਨਾਮ। ਸਾਰੀ ਸ੍ਰਿਸ਼ਟੀ ਦਾ ਫਰਕ ਕਿੰਨਾ ਏ? ਇੱਕ ਵਰਲਡ ਦਾ ਰਾਜਾ ਹੋਵੇ ਤੇ ਇੱਕ ਇਕੱਲੇ ਇੱਕ ਦੇਸ਼ ਦਾ। ਸ਼ੇਰੇ ਪੰਜਾਬ ਨੂੰ ਵੀ ਕੰਬਣੀ ਪੈ ਗਈ। ਕਹਿੰਦੇ ਸਿੱਖਾ ਫੇਰ ਵੀ ਦੱਸ। ਕਹਿੰਦਾ ਫਿਰ ਇੱਕ ਕੰਮ ਕਰ, ਜੇ ਆਇਆ ਹੀ ਆ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬਾਪੂ ਗੁਰੂ ਰਾਮਦਾਸ ਦੇ ਅੱਗੇ ਮੇਰੀ ਬੇਨਤੀ ਕਰ ਜਾ ਵੀ ਜਿੰਨਾ ਚਿਰ ਮੇਰੇ ਸਾਹ ਚੱਲਦੇ ਆ, ਮੇਰੇ ਸਵਾਸ ਨੇ, ਜਿੰਨਾ ਚਿਰ ਮੈਂ ਜੀਣਾ ਏ, ਗੁਰੂ ਰਾਮਦਾਸ ਪਾਤਸ਼ਾਹ ਤੇਰੇ ਬੂਹੇ ਤੋਂ ਬਿਨਾਂ ਕਿਸੇ ਬੂਹੇ ਤੇ ਮੰਗਣ ਨਾ ਜਾਵਾਂ। ਆ ਹੁੰਦੀ ਹੈ ਅੰਦਰ ਦੀ ਅਮੀਰੀ। ਹਾਲਾਂਕਿ ਉਹਦਾ ਘਰ ਵੀ ਕੱਚਾ ਸੀ, ਉਹਦੇ ਕੱਪੜੇ ਵੀ ਪਾਟੇ ਸੀ, ਉਹਦੇ ਭਾਂਡੇ ਵੀ ਮਿੱਟੀ ਦੇ ਸੀ, ਪਰ ਚੜ੍ਹਦੀ ਕਲਾ ਸਿੱਖ ਰਾਜ ਦੇ ਰਾਜੇ ਨੂੰ ਆਪਣੇ ਬੂਹੇ ਤੋਂ ਬਦਰੰਗ ਮੋੜਤਾ। ਅੱਜ ਅਗਲਿਆਂ ਨੇ ਵੇਖ ਵੇਖ ਕੇ, ਚੁਣ ਚੁਣ ਕੇ, ਕਈ ਵਿਚਾਰਿਆਂ ਨੂੰ ਨਹੀਂ ਪਤਾ ਇਤਿਹਾਸ ਦਾ, ਬਾਣੀ ਦਾ। ਜਦੋਂ ਕੋਈ ਗ੍ਰੰਥੀ ਇੰਟਰਵਿਊ ਦੇ ਕੇ ਕਹਿੰਦਾ ਮੈਂ 40 ਸਾਲ ਤੋਂ ਗ੍ਰੰਥੀ ਦੀ ਡਿਊਟੀ ਕੀਤੀ ਤੇ ਮੇਰੇ ਅੱਜ ਕੋਲ ਕੁੱਖ ਨਹੀਂ, ਮੌਤ ਹੋ ਜਾਂਦੀ ਕੌਮ ਦੀ। ਆਖੋ ਸਤਨਾਮ। ਸਭ ਤੋਂ ਪਹਿਲਾਂ ਤੇ ਉਸ ਪਿੰਡ ਦੀ ਮੌਤ ਹੁੰਦੀ ਜਿਹੜੇ ਪਿੰਡ ਦਾ ਉਹ ਵਜ਼ੀਰ ਆ, ਮੁੜ ਕੇ ਫਿਰ ਆਪਣੀ ਹੁੰਦੀ ਸਾਰਿਆਂ ਦੀ। ਤੇ ਕਿਤੇ ਉਹ ਵੀ ਹੈਗੇ ਸੀ ਜ਼ਮੀਰਾਂ ਵਾਲੇ ਜਿਨ੍ਹਾਂ ਨੇ ਬੂਹੇ ਤੇ ਆਏ ਸ਼ੇਰੇ ਪੰਜਾਬ ਨੂੰ ਕਹਿੰਦੇ ਜਾ ਚਲੇ ਜਾ, ਹਜੇ ਬੈਠਾ ਮੇਰਾ ਮਾਲਕ ਜਿਹੜਾ ਸ੍ਰਿਸ਼ਟੀ ਨੂੰ ਦੇ ਰਿਹਾ, ਅਸੀਂ ਉਹ ਤੋਂ ਮੰਗਾਂਗੇ ਤੇਤੋਂ ਥੋੜਾ। ਆਖੋ ਸਤਨਾਮ ਸ੍ਰੀ। ਹਾਂ, ਪਿਆਰ ਦੇ ਨਾਲ ਕੋਈ ਦੇ ਜੇ ਤੇ ਫਿਰ ਉਹ ਤੇ ਸੋਨੇ ਦੇ ਕੈਂਠੇ ਵੀ ਸਨਮਾਨਿਤ ਮਹਾਂਪੁਰਖ ਬੈਠੇ ਕੀਤਾ ਜਾਂਦਾ। ਆਖੋ ਸਤਨਾਮ। ਪਿਆਰ ਹੋਰ ਚੀਜ਼ ਹੁੰਦੀ ਹੈ। ਜੇ ਕੋਈ ਆਪਣੇ ਪਿਆਰ ਨਾਲ ਅੱਜ ਗੁਰੂ ਕੇ ਸਿੱਖਾਂ ਨੂੰ ਵਿਦੇਸ਼ਾਂ 'ਚ ਬੈਠੇ ਵੀਰਾਂ ਨੇ ਕੋਠੀਆਂ ਪਾ ਕੇ ਦਿੱਤੀਆਂ, ਗੱਡੀਆਂ ਲੈ ਕੇ ਦਿੱਤੀਆਂ, ਬੱਚਿਆਂ ਦੇ ਵਿਆਹ ਕੀਤੇ, ਉਹ ਹੋਰ ਚੀਜ਼ ਹੈ। ਉਹ ਆਪਣੀ ਭਾਵਨਾ ਨਾਲ ਕੋਈ ਪਿਆਰ ਕਰਦਾ, ਪਰ ਜਿਹੜਾ ਮੰਗ ਕੇ ਲੈਣਾ ਉਹ ਤੋਂ ਵੱਡਾ ਪਾਪ ਨਹੀਂ। ਤੇ ਮੇਰੇ ਪਾਤਸ਼ਾਹ ਨੇ ਸਾਨੂੰ ਮਰਦਾਂ ਦੀ ਕੌਮ, ਮੰਗਤਿਆਂ ਦੀ ਨਹੀਂ। ਤੇ ਬੜਾ ਆਨੰਦ ਵਰਤਿਆ ਕਥਾ 'ਚ। ਭਾਈ ਸਾਹਿਬ ਸ਼ਬਦ ਛੱਡਿਆ ਤੇ ਮੈਂ ਉਹਨਾਂ ਦੇ ਚਰਨ ਫੜ ਲਏ। ਕਿੰਨੀ ਪਿਆਰੀ ਪੰਕਤੀ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਕਿ ਮਹਾਰਾਜ ਜਿੱਦਣ ਦਾ ਤੁਹਾਡੇ ਦਰਸ਼ਨ ਹੋਏ ਆ, ਤੁਹਾਡੀ ਗੋਦ ਮਾਣੀ ਆ, ਓਏ ਅਸੀਂ ਇੰਨੇ ਤਾਂ ਨਹੀਂ ਗਰੀਬ ਹੋ ਗਏ। ਅੱਜ ਮੇਰੀਆਂ ਭੈਣਾਂ ਬੈਠੀਆਂ, ਭੈਣੋ ਕਿਤੇ ਇਤਿਹਾਸ ਪੜ੍ਹਿਓ ਉਹਨਾਂ ਬੀਬੀਆਂ ਦਾ ਮੀਰ ਮੰਨੂ ਦੀ ਕੈਦ ਵਿੱਚ, ਜਿਨ੍ਹਾਂ ਨੂੰ 25-25 30-30 ਦਿਨ ਹੋ ਗਏ ਕੈਦ ਵਿੱਚ ਤੇ ਚੱਪਾ ਰੋਟੀ ਨਸੀਬ ਨਹੀਂ, ਜਿਨ੍ਹਾਂ ਦੇ ਰੋਜ਼ ਪੁੱਤਾਂ ਦੇ ਟੋਟੇ ਕਰਕੇ ਹਾਰ ਪਾਏ ਜਾਂਦੇ ਗਲਾਂ 'ਚ ਪਾ ਕੇ, ਤੇ ਉਹ ਬੀਬੀਆਂ ਕਿੰਨੀਆਂ ਕਿ ਚੜ੍ਹਦੀ ਕਲਾ 'ਚ ਸੀ। ਉਹ ਉਸ ਵੇਲੇ ਅਰਦਾਸ ਕਰਦੀਆਂ ਸੀ, ਰਾਤ ਸੁੱਖਾਂ ਦੀ ਬਤੀਤ ਹੋਈ, ਸੱਚੇ ਪਾਤਸ਼ਾਹ ਦਿਨ ਸੁੱਖਾਂ ਦਾ ਬਤੀਤ ਹੋਵੇ। ਐਦੋਂ ਵੱਧ ਨਹੀਂ ਗਰੀਬੀ। ਅੱਜ ਪਖੰਡ ਹੀ ਫੜ ਲਿਆ, ਜਿਹਦੇ ਕੋਲ ਉਹ ਹਰ ਕੋਈ ਬੰਦਾ ਲਾਈਵ ਹੋਇਆ ਫਿਰਦਾ, ਅਸੀਂ ਜੀ ਸਾਨੂੰ ਪਿਆਰ ਨਹੀਂ ਕੀਤਾ, ਸਾਨੂੰ ਏਦਾਂ ਨਹੀਂ ਕੀਤਾ। ਆਖੋ ਸਤਨਾਮ। ਨਾਲੇ ਸਿੱਖੀ ਦਾ ਧੰਦੇ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ ਤੇ ਖੰਨਿਓਂ ਤਿੱਖੀ ਆ। ਇਹ ਤੇ ਭਾਈ ਮੰਝ ਵਰਗੇ ਪੁੱਛੋ, ਦੁਆਬੇ ਦਾ ਚੌਧਰੀ ਸੀ 25-30 ਪਿੰਡਾਂ ਦਾ, ਤੇ ਪੀਰਾਂ ਨੂੰ ਮੰਨਦਾ ਸੀ, ਰੋਟ ਚੜਾਉਣੇ, ਦੀਵੇ ਜਗਾਉਣੇ ਤੇ ਭੰਗੜੇ ਪਾਉਣੇ। ਤੇ ਜਦੋਂ ਕਿਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦੀਦਾਰ ਹੋਏ, ਸੰਗਤ ਵਿੱਚ 2-4 ਮਿੰਟ ਦੀ ਹਾਜ਼ਰੀ ਮਿਲੀ, ਭੁੱਖ ਲੱਗੀ, ਰਾਤ ਟਿਕਣਾ ਸੀ, ਲੰਗਰ 'ਚ ਪ੍ਰਸ਼ਾਦਾ ਮਿਲਿਆ। ਜਦੋਂ ਗੁਰੂ ਘਰ ਦੀ ਮਹਿਮਾ ਸੁਣੀ, ਜਬ ਤੇ ਸਾਧ ਸੰਗਤ ਮੋਹਿ ਪਾਈ, ਵਿਸਰ ਗਈ ਸਭ ਤਾਤ ਪਰਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ। ਕਹਿੰਦੇ ਬਾਬਾ ਬੜਾ ਆਨੰਦ ਬਣਿਆ, ਮੈਨੂੰ ਸਿੱਖੀ ਦੇ ਦਿਓ। ਹੁਣ ਮਾਫੀ ਦੇਣੀ ਲਾਈਵ ਹੈ। ਅਸੀਂ ਤੇ ਗੁਰੂ ਨਾਨਕ ਦੇ ਸਿੱਖ ਹੀ ਨਹੀਂ ਬਣ ਸਕੇ, ਸਿੰਘ ਤੇ ਬੜੇ ਔਖਾ ਕੰਮ। ਜਦੋਂ ਵੀ ਆਪਾਂ ਸਿੱਖਾਂ ਦੀ ਭਗਤਮਾਲਾ ਪੜ੍ਹਦੇ ਨਾ, ਗੁਰੂ ਨਾਨਕ ਦੇ ਸਿੱਖਾਂ ਦੀ, ਤੇ ਮਹਾਰਾਜ ਦੇ ਜਿੰਨੇ ਵੀ ਸਿੱਖੀ ਮੰਗੀ ਨਾ ਇਦਾਂ ਝੋਲੀ ਕਰਕੇ, ਤੇ ਝੋਲੀ ਜਦੋਂ ਕਰਕੇ ਸਿੱਖੀ ਮੰਗੀ ਗਈ, ਗੁਰੂ ਧਾਰਨ ਕੀਤਾ, ਪਹਿਲੋਂ ਚਰਨ ਪੌਲ ਲਈ ਜਾਂਦੀ ਸੀ, ਹੁਣ ਖੰਡੇ ਦੀ ਪੌਲ, ਆਖੋ ਸਤਨਾਮ। ਤੇ ਮੇਰੇ ਪਾਤਸ਼ਾਹ ਜਿਹਨੂੰ ਵੀ ਚਰਨ ਪੌਲ ਦਿੰਦੇ ਸੀ, ਸਿੱਖੀ ਦਾ ਬਖਸ਼ਿਸ਼ ਦਿੰਦੇ ਸੀ ਖਜ਼ਾਨਾ, ਉਹਨੂੰ ਸਭ ਤੋਂ ਪਹਿਲਾ ਬਚਨ ਕਹਿੰਦੇ ਸੀ ਕਿ ਪੁੱਤ ਕੇਸ ਸੁੱਚੇ ਰੱਖਣੇ, ਕੇਸ ਸੁੱਚੇ ਰੱਖਣੇ। ਭਾਈ ਮਰਦਾਨਾ ਜੀ ਤੋਂ ਪਹਿਲਾਂ ਬੇਬੇ ਨਾਨਕੀ ਸਿੱਖ ਆ ਪਹਿਲੇ ਮਹਾਰਾਜ ਦੇ। ਭਾਈ ਮਰਦਾਨਾ 1480 ਨੂੰ ਸਿੱਖ ਬਣਿਆ, ਗਾਉਂਦਾ ਬੜਾ ਸੋਹਣਾ ਸੀ, ਮਰਾਸੀਆਂ ਦਾ ਬੇਟਾ ਏ, ਆਵਾਜ਼ ਵਿੱਚ ਕਮਾਲ ਦੀ ਕਸ਼ਿਸ਼ ਸੀ। ਤੇ ਜਦੋਂ ਗਾਇਆ ਤੇ ਮੇਰੇ ਮਹਿਬੂਬ ਨੇ ਕੋਲ ਬੁਲਾਇਆ, ਕਹਿੰਦੇ ਦਾਨਿਆ ਬੜੀ ਆਵਾਜ਼ ਮਿੱਠੀ ਤੇਰੀ, ਕੀ ਕਰਦਾ ਹੁੰਦਾ ਏ? ਕਹਿੰਦੇ ਕਰਨਾ ਕੀ ਸਜਣਾ, ਰੱਬ ਨੇ ਕਲਾ ਦਿੱਤੀ, ਵਿਆਹ ਸ਼ਾਦੀ ਦੂਜੇ ਤੀਜੇ ਦੋ ਗੀਤ ਗਾ ਕੇ ਤੇ ਪ੍ਰਸ਼ਾਦਾ ਛਕ ਲਈਦਾ, ਬਾਕੀ ਮੱਝਾਂ ਗਾਵਾਂ ਚਾਰ ਲਈਦੀਆਂ ਭੇਡਾਂ। ਮੇਰੇ ਹਜ਼ੂਰ ਨੇ ਗਲ ਨਾਲ ਲਾ ਕੇ ਆਖਿਆ, ਮੇਰੇ ਨਾਲ ਚੱਲੇਗਾ? ਬੋਲੋ ਸਤਨਾਮ। ਬਾਬਾ ਕਿੱਥੇ ਲਿਜਾਣਾ ਈ? ਕਹਿੰਦੇ ਤੂੰ ਲੋਕਾਂ ਦੇ ਬੂਹਿਆਂ ਤੇ ਦੋ ਚਾਰ ਗੰਦੇ ਗੀਤ ਸ਼ਬਦ ਪਾ ਕੇ, ਦੋ ਚਾਰ ਨਿਘਾਰਤਾ ਵਾਲੇ ਸ਼ਬਦ ਲੋਕਾਂ ਦੀ ਉਸਤਤ ਵਿੱਚ ਪਾ ਕੇ ਗਾਉਣਾ ਏ, ਛੱਡ ਖਹਿੜਾ, ਆ ਜਾ, ਤੈਨੂੰ ਰਾਗ ਦੀ ਸੂਝ ਐ, ਉਸ ਰਾਗ ਦੇ ਵਿੱਚ ਸੱਚੇ ਦਰਬਾਰ ਦੇ ਸ਼ਬਦ ਪਾ ਕੇ ਗਾ, ਤੇਰਾ ਦੋਹੀਂ ਥਾਈਂ ਭਲਾ ਹੋਊਗਾ। ਆ ਜਾ ਬਾਂਹ ਫੜਾ, ਤੈਨੂੰ ਇਹੋ ਜਿਹੇ ਬੂਹੇ ਤੇ ਲਿਜਾਨੇ ਆ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ, ਆਖੋ ਸਤਨਾਮ। ਤੈਨੂੰ ਇਹੋ ਜਿਹੇ ਬੂਹੇ ਤੇ ਲਿਜਾਨੇ ਓਏ ਜਿੱਥੇ ਅੰਨਿਆਂ ਨੂੰ ਅੱਖਾਂ ਮਿਲਦੀਆਂ, ਬੋਲੋ ਸਤਨਾਮ। ਉਹ ਤੈਨੂੰ ਇਹੋ ਜਿਹੇ ਬੂਹੇ ਤੇ ਲਿਜਾਨੇ ਓ ਜਿੱਥੇ ਗੁੰਗਿਆਂ ਨੂੰ ਜੀਭ ਮਿਲਦੀ, ਬੋਲੋ।
ਤੈਨੂੰ ਇਹੋ ਜਿਹੇ ਬੂਹੇ ਤੇ ਲਿਜਾਨੇ ਹੋ ਜਿੱਥੇ ਵੀਲ ਚੇਅਰ ਤੇ ਲੋਕੀ ਆਉਂਦੇ ਰੇਹੜੀ ਤੇ, ਤੇ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਤੋਰ ਕੇ ਭੇਜਦੇ। ਆਖੋ ਸਤਨਾਮ ਸ੍ਰੀ। ਆ ਜਾ ਇਸ ਬੂਹੇ ਤੇ ਖੜੀਏ। ਇਹ ਬੜਾ ਰੌਚਕ ਪ੍ਰਸੰਗ ਹੈ। ਮੇਰੇ ਪਾਤਸ਼ਾਹ ਕਹਿੰਦੇ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ। ਗੁਰੂ ਸ਼ਬਦ ਨਾਲ ਜੋੜਤਾ ਭਾਈ ਸਾਹਿਬ ਨੂੰ, ਤੇ ਫਿਰ ਇਹੋ ਜਿਹੀ ਅਮੀਰੀ ਮਿਲੀ। ਆਪਾਂ ਬਚਨ ਕਰ ਰਹੇ ਸੀ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇਗੋ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ ਸੋ ਸੁਖੀਆ। ਧੰਨ ਉਸ ਜਨਮਾ ਜਾਂ ਕੋ ਕਿਰਪਾ ਧਾਰੀ।